ਮਿੱਤਰੋ, ਆਹ ਟਰੈਕਟਰ ਨਾ ਕਿਸੇ ਸ਼ੋਰੂਮ ਦੇ ਵਿੱਚ ਨਹੀਂ ਖੜੇ, ਪਰ ਕੰਡੀਸ਼ਨ ਸ਼ੋਰੂਮ ਆ। ਅੱਜ ਇਹ ਪਿੰਡ ਸ਼ੇਰਪੁਰ ਸੋਢੀਆਂ ਦੇ ਵਿੱਚ ਖੜੇ ਨੇ। ਧੂਰੀ ਤੋਂ ਬਾਗੜੀਆਂ ਰੋਡ ਤੇ ਪਿੰਡ ਪੈ ਜਾਂਦਾ ਮੀਮਸਾ, ਮੀਮਸੇ ਦੇ ਬਿਲਕੁਲ ਨਾਲ ਪੈ ਜਾਂਦਾ ਸ਼ੇਰਪੁਰ ਸੋਢੀਆਂ। ਬਾਈ ਲਖਵੀਰ ਦੇ ਘਰੇ ਪਹੁੰਚੇ। ਜਿਹੜਾ ਬਾਈ ਆਹ ਖੜਾ ਸਪੈਸ਼ਲ ਐਡੀਸ਼ਨ, ਕਿੰਨਾ ਮਾਡਲ ਆ?
ਇਹ ਦੋ ਹਜ਼ਾਰ ਉੱਨੀ ਦੇ ਲਾਸਟ ਬਾਰ੍ਹਵੇਂ ਮਹੀਨੇ ਦਾ ਟਰੈਕਟਰ ਹੈ ਜੀ, ਵੀਹ ਦੀ ਆਰਸੀ ਇਹਦੀ।
ਵੀਹ ਦੀ ਆਰਸੀ ਹੈ।
ਹਾਂਜੀ।
ਇਹ ਚੱਲ ਕਿੰਨਾ ਕੁ ਗਿਆ ਹੁਣ ਤੱਕ?
ਇਹ ਚੱਲ ਗਿਆ ਵੀਰ ਜੀ ਅਠਾਰਾਂ ਸੌ ਘੰਟਾ।
ਅਠਾਰਾਂ ਸੌ ਘੰਟਾ ਚੱਲ ਗਿਆ। ਨੰਬਰ ਇਹਦਾ ਪੰਜਾਬ ਆ ਬਾਈ?
ਪੰਜਾਬ number.
Party first ਹੈ?
ਫਸਟ ਪਾਰਟੀ, ਹਾਂਜੀ ਹਾਂਜੀ।
ਕੰਡੀਸ਼ਨ ਦਾ ਓਰੀਜਨਲ ਹੀ ਹੈ?
ਓਰੀਜਨਲ ਜੀ, ਨਾਲ ਦੇ ਟਾਇਰ ਨੇ ਟਰੈਕਟਰ ਦੇ।
ਚਾਰੇ ਟਾਇਰ ਨਾਲ ਦੇ ਨੇ।
ਹਾਂਜੀ ਹਾਂਜੀ।
ਤੇ ਮੈਨੂੰ ਇਹ ਦੱਸਿਓ ਬਾਈ, ਪਚਵੰਜਾ ਹਾਰਸ ਪਾਵਰ ਚਾਹੀ?
ਪਚਵੰਜਾ ਐਚਪੀ ਆਉਂਦਾ, ਹਾਂਜੀ।
ਤੇ ਡਿਮਾਂਡ ਕੀ ਹੈ ਟਰੈਕਟਰ ਦੀ?
ਡਿਮਾਂਡ ਇਹਦੀ ਵੀਰ ਜੀ ਸੱਤ ਲੱਖ ਦੀ ਕਰਦੇ ਆ।
ਸੱਤ ਲੱਖ ਦਾ ਡਿਮਾਂਡ ਹੈ। ਮਾਣ ਤਾਨ ਹੋਊ ਖੁੱਲੇ ਦਿਲ ਨਾਲ?
ਹਾਂਜੀ ਹਾਂ, ਮਾਣ ਤਾਨ ਹੋ ਜੂ ਇਹਦੇ।
ਜੇ ਕੋਈ ਸੱਜਣ ਕਹੇ ਬਾਈ ਮੈਂ ਲੋਨ ਕਰਵਾਉਣਾ, ਕਿੰਨੇ ਕੁ ਦਾ ਕਰਵਾ ਦੋਗੇ?
ਲੋਨ ਕਰਾ ਦਾਂਗੇ ਜੀ ਤੇ ਛੇ ਲੱਖ ਪੱਚੀ ਤੀਹ ਹਜ਼ਾਰ ਦਾ ਜੀ।
ਚੱਕੋ ਮਿੱਤਰੋ ਓਏ, ਰੁਪਈਆ ਕੱਲਾ ਹੀ ਸੱਠ ਸੱਤਰ ਹਜ਼ਾਰ ਚੱਕ ਲਿਓ। ਆਹ ਟਰੈਕਟਰ ਤੁਸੀਂ ਆਪਣੇ ਘਰੇ ਲਿਜਾ ਸਕਦੇ ਹੋ। ਜੇ ਪਾਲਿਆ ਹਾਰ, ਚਾਹੇ ਐਂ ਕਹਦੇ ਨਵਾਂ ਲਿਆਂਦਾ, ਸਾਰੇ ਯਕੀਨ ਮੰਨ ਜਾਣਗੇ।
ਹਾਂਜੀ।
ਬਾਈ, ਜਿਹੜਾ ਆਹ ਖੜਾ, ਆਹ ਕਿੰਨਾ ਮਾਡਲ ਆ?
ਇਹ ਦੋ ਹਜ਼ਾਰ ਚੌਵੀ ਦੇ ਲਾਸਟ ਦਾ ਨਿਕਲਿਆ ਸੀ ਟਰੈਕਟਰ, ਦੋ ਹਜ਼ਾਰ ਪੱਚੀ ਦੀ ਆਰਸੀ ਹੈ।
ਅੱਛਾ, ਪੱਚੀ ਦੀ ਆਰਸੀ ਹੈ, ਫਿਰ ਤਾਂ ਜਮਾ ਹੀ ਨਵਾਂ।
ਫਸਟ ਪਾਰਟੀ ਆ, ਹਾਂਜੀ।
ਸੀਟਾਂ ਤੋਂ ਹਾਲੇ ਤੱਕ ਲਿਫਾਫੇ ਵੀ ਨਹੀਂ ਉਤਰੇ ਹੋਏ।
ਲਿਫਾਫੇ ਉਦਾਂ ਹੀ ਆ।
ਤੇ ਬਾਈ, ਚੱਲ ਕਿੰਨਾ ਗਿਆ ਹੋਊ?
ਇੱਕ ਸੌ ਨੱਬੇ ਘੰਟੇ ਓਰੀਜਨਲ ਚੱਲਿਆ ਜੀ।
ਹੂੰ, ਇੱਕ ਸੌ ਨੱਬੇ ਘੰਟੇ।
ਹਾਂਜੀ ਹਾਂਜੀ।
ਧਰਮ ਇੱਕ ਸੌ ਨੱਬੇ ਘੰਟੇ ਇਕੱਲੇ ਲੱਡੂ ਵੰਡੇ ਹੋਇਆ ਬਾਈ।
ਹਾਂਜੀ।
ਹਨਾ, ਜਾਂ ਇੱਕ ਯਾਤਰਾ ਆਨੰਦਪੁਰ ਸਾਹਿਬ ਦੀ ਕੀਤੀ ਹੋਊ। ਤੇ ਬਾਈ, ਮੈਨੂੰ ਐਂ ਦੱਸਿਓ ਕੀ ਡਿਮਾਂਡ ਰੱਖਤੀ?
ਡਿਮਾਂਡ ਇਹਦੀ ਵੀਰ ਜੀ ਸਾਢੇ ਅੱਠ ਲੱਖ ਰੁਪਏ ਦੀ ਕਰਦੇ।
ਸਾਢੇ ਅੱਠ ਲੱਖ ਰੁਪਈਆ। ਤੇ ਇਹਦੇ ਉੱਪਰ ਲੋਨ ਕਿੰਨੇ ਕੁ ਦਾ ਹੋ ਸਕਦਾ?
ਲੋਨ ਇੱਥੇ ਸਾਢੇ ਸੱਤ ਲੱਖ ਦਾ ਕਰਾ ਦਾਂਗੇ।
ਅੱਛਾ, ਹੁਣ ਆਪਾਂ ਸਾਢੇ ਅੱਠ ਦੇ ਵਿੱਚੋਂ ਮਾਣ ਤਾਣ ਵੀ ਕਰਾਂਗੇ ਨਾ?
ਹਾਂਜੀ ਹਾਂ, ਮਾਣ ਤਾਨ ਵੀ।
ਚੱਕੋ ਮਿੱਤਰੋ, ਰੁਪਈਆ ਲੱਖ ਲਿਆਇਓ, ਲੱਖ ਦੇ ਵਿੱਚੋਂ ਨਾਲੇ ਤਾਂ ਟੈਂਕੀ ਤੇਲ ਦੀ ਤੁਹਾਡੀ ਭਰ ਜੂ, ਨਾਲੇ ਤਾਂ ਵੀ ਬਚ ਜਾਣਗੇ। ਯਾਰ ਗੱਲ ਇਹ ਆ, ਖੁੱਲੇ ਦਿਲ ਨਾਲ ਬਾਈ ਮਾਣ ਤਾਨ ਕਰੂ। ਸ਼ੇਰਪੁਰ ਸੋਢੀਆਂ ਦੇ ਵਿੱਚ ਆ ਜਾਓ, ਧੂਰੀ ਤੋਂ ਬਿਲਕੁਲ ਛੇ ਸੱਤ ਕਿਲੋਮੀਟਰ ਦੀ ਦੂਰੀ ਤੇ ਪਿੰਡ ਪੈ ਜਾਂਦਾ। ਨਾਮ ਬਾਈ ਦਾ ਲਖਬੀਰ ਆ ਤੇ ਨੰਬਰ ਬਾਈ ਦਾ ਕੈਪਸ਼ਨ ਦੇ ਵਿੱਚ ਆ।